ਇਹ ਸਾਰਿਆਂ ਨੂੰ ਬੜੇ ਪਿਆਰ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਵੱਲੋਂ ਛੇਵੀਂ ਖੇਪ ਜਾ ਰਹੀ ਹੈ। ਪੰਜ ਖੇਪਾਂ ਹਸਪਤਾਲ ਤੇ ਭਲਾਈ ਕੇਂਦਰ ਤੋਂ ਗਈਆਂ, ਅੱਜ ਛੇਵੀਂ ਖੇਪ ਜਾ ਰਹੀ ਹੈ। ਇਹ ਆਪਾਂ ਤਰਨਤਾਰਨ, ਪੱਟੀ, ਹਰੀਕੇ ਇਸ ਸਾਈਡ ਵੱਲ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਾ ਰਹੇ ਹਾਂ। ਕੱਲ੍ਹ ਸਾਡੇ ਮੇਰੇ ਨਾਲ ਖੜ੍ਹੇ ਆ ਮਨਪ੍ਰੀਤ ਸਿੰਘ ਜੀ ਭੋਲੂ ਵੀਰ ਜੀ, ਇਹ ਮਨਦੀਪ ਸਿੰਘ ਜੀ ਭੋਲੂ ਵੀਰ ਜੀ, ਇਹ ਕੱਲ੍ਹ ਸਾਰਾ ਵਿਜ਼ਿਟ ਕਰਕੇ ਆਏ ਆ ਤੇ ਕਿੱਥੇ ਕੀ ਲੋੜ ਹੈ ਉਹ ਚੀਜ਼ਾਂ ਜਿਹੜੀਆਂ ਨੇ ਲਿਜਾਈਆਂ ਜਾਣ। ਆਪ ਜੀ ਸਾਰੇ ਪੱਤਰਕਾਰਾਂ ਨੂੰ ਸਾਡੇ ਤੋਂ ਜ਼ਿਆਦਾ ਨੌਲੇਜ ਹੈ ਕਿ ਰਾਸ਼ਨ ਬਹੁਤ ਜਾ ਚੁੱਕਾ ਹੈ। ਰਾਸ਼ਨ ਕਈਆਂ ਕੋਲ 3-3 ਮਹੀਨੇ ਦਾ ਵੀ ਹੋ ਗਿਆ, 4-4 ਮਹੀਨੇ ਦਾ ਵੀ ਹੋ ਗਿਆ। ਤੇ ਮੈਂ ਤੁਹਾਨੂੰ ਇਹ ਇੱਕ ਪਿਆਰ ਭਰੀ ਅਸੀਸ ਲੈਣੀ ਚਾਹੁੰਦਾ ਵਾਂ ਕਿ ਦਿੱਲੀ ਦੀਆਂ ਸੰਗਤਾਂ ਨੇ ਵੀ ਬਹੁਤ ਸਹਿਯੋਗ ਦਿੱਤਾ, ਮਗਰ ਖੜ੍ਹੀਆਂ ਮੇਰੇ, ਔਰ ਐਕਤਾਂ ਨਵੇਕਲੀਆਂ ਆਈਟਮਾਂ ਜਾ ਰਹੀਆਂ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਅਚਾਰ ਜਾ ਰਿਹਾ, ਮੱਛਰਦਾਨੀ ਜਾ ਰਹੀ ਹੈ, ਡਾਈਪਰ, ਸਰਚ ਲਾਈਟ ਜਿਹੜੀ ਚਾਨਣੇ ਦੇ ਨਾਲ ਹੀ ਆਪਣੇ ਆਪ ਚਾਰਜ ਹੋ ਜਾਇਆ ਕਰੇਗੀ, 24 ਘੰਟੇ ਚੱਲੇਗੀ, ਉਹ ਵੀ ਸਰਚ ਲਾਈਟਾਂ ਵੀ ਜਾ ਰਹੀਆਂ। ਦੁੱਧ ਪੈਕਟਾਂ ਵਾਲਾ, ਮਾਚਸ, ਕੋਲਗੇਟ, ਬੁਰਸ਼, ਬੇਲ ਪੂੜੀ, ਜਿਹੜੀ ਇਹ ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲੰਬਾ ਟਾਈਮ ਕੰਮ ਆ ਜਾਣ। ਰਸ ਜਾ ਰਹੇ ਹੈ ਤੇ ਚੋਕਰ ਜਾ ਰਿਹਾ 300 ਬੋਰੀ। ਕੱਲ੍ਹ ਜਦੋਂ ਵਿਜ਼ਿਟ ਕਰਕੇ ਆਏ ਆ ਵੀ ਉੱਥੇ ਪਸ਼ੂਆਂ ਦਾ ਜਿਹੜਾ ਚੋਕਰ ਹੈ ਬਹੁਤ ਲੋੜ ਹੈ। ਇੱਕ ਟਰਾਲੀ ਉਹ ਲੱਦੀ ਪਈ ਹੈ, ਇੱਕ ਟਰਾਲੀ ਆ ਇੱਧਰ ਤੁਸੀਂ ਸਾਰੀ ਦੇਖੀ ਹੈ ਪੱਤਰਕਾਰਾਂ ਨੇ। ਇਹ ਚੋਕਰ ਵੀ ਜਾ ਰਿਹਾ ਤੇ ਰਸ ਵੀ ਜਾ ਰਿਹਾ, ਡਿਸਪੋਜ਼ਲ ਪਾਣੀ ਜਾ ਰਿਹਾ ਬੋਤਲਾਂ ਵਾਲਾ, ਓਡੋਮਾਸ ਜਾ ਰਹੀ ਹੈ, ਮੱਛਰਾਂ ਦੀ ਅਗਰਬੱਤੀ ਜਾ ਰਹੀ ਹੈ ਔਰ ਇੱਕ ਮੈਡੀਸਨ ਕਿੱਟ ਬਣਾਈ ਹੈ, ਉਹ ਤੁਸੀਂ ਆਪੇ ਹੁਣ ਕੈਮਰੇ 'ਚ ਦਿਖਾ ਲੈਣਾ, ਖੋਲ੍ਹ ਕੇ ਦਿਖਾਵਾਂਗੇ। ਉਹ ਦਿੱਲੀ ਦੀਆਂ ਸੰਗਤਾਂ ਨੇ ਪੂਰੀ ਦਿਹਾੜੀ ਲਾ ਕੇ ਮੈਡੀਸਨ ਕਿੱਟ ਬਣਾਈ ਹੈ, ਜਿਹਦੇ 'ਚ ਪੇਟ ਦਰਦ ਦੀ ਗੋਲੀ, ਇਨਫੈਕਸ਼ਨ ਦੀ ਗੋਲੀ, ਬੁਖਾਰ ਦੀ ਗੋਲੀ, ਡੈਟੋਲ, ਇਸ ਤਰ੍ਹਾਂ ਦੀ ਸਾਰੀ ਮੈਡੀਸਨ ਕਿੱਟ ਹੈ। ਇਹ ਹਰ ਪੱਤੇ 'ਤੇ ਪੰਜਾਬੀ 'ਚ ਲਿਖ ਦਿੱਤਾ ਗਿਆ ਨਾਲ। ਉਸ ਤੋਂ ਇਲਾਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਡਾਕਟਰਾਂ ਦੀ ਐਂਬੂਲੈਂਸ ਨਾਲ ਜਾ ਰਹੀ ਹੈ। ਹੋਰ ਵੀ ਕਿਸੇ ਨੂੰ ਕੋਈ ਦਵਾ ਦਾਰੂ ਲੋੜ ਹੋਇਆ, ਉਹ ਡਾਕਟਰ ਸਾਰਾ ਕਵਰ ਕਰਨਗੇ, ਨਾਲ ਨਾਲ ਮੈਡੀਸਨ ਕਿੱਟ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ, ਭਾਈ ਹਰਵਿੰਦਰਪਾਲ ਸਿੰਘ ਜੀ ਲਿਟਲ ਭਾਜੀ, ਉਹਨਾਂ ਵੱਲੋਂ ਨਾਲ ਐਂਬੂਲੈਂਸ ਤੋਰੀ ਜਾ ਰਹੀ, ਉਹ ਵੀ ਯੂਨਿਟ ਹੈ ਬੀਬੀ ਕੌਲਾਂ ਜੀ ਭਲਾਈ ਕੇਂਦਰ ਦਾ। ਇਹ ਅੱਜ ਤੁਹਾਡੀਆਂ ਅਸੀਸਾਂ ਦੇ ਨਾਲ ਨਵੇਕਲਾ ਜਿਹਾ ਸਮਾਨ ਜਾ ਰਿਹਾ। ਮੈਨੂੰ ਕਹੋ ਤੇ ਮੈਂ ਇੱਕ ਲਾਈਟ ਦਿਖਾਵਾਂ ਇੱਕ ਵਾਰੀ ਤੁਹਾਡੇ ਕੈਮਰੇ ਆ। ਉਹ ਤੂੰ ਦੇਖੀ ਹੈ ਨਾ, ਜਿਹੜੇ ਪ੍ਰੋਗਰਾਮ ਵੇਖ ਰਹੇ ਉਹਨਾਂ ਨੇ ਨਹੀਂ।
ਹਾਂਜੀ ਹਾਂਜੀ।
ਆਹ ਲਾਈਟ ਹੈ ਜੀ ਜਿਹੜੀ ਮਤਲਬ ਬਈ ਇੱਥੇ ਜਦੋਂ ਹਨੇਰਾ ਹੋ ਜਾਏਗਾ ਤੇ ਜਗ ਪਏਗੀ, ਚਾਨਣਾ ਹੋ ਜਾਏਗਾ ਤੇ ਚਾਰਜ ਹੋਏਗੀ।
ਮੋਬਾਈਲ ਚਾਰਜ ਕਰਦੀ ਹੈ।
ਇਹ ਮੇਰੇ ਖਿਆਲ 'ਚ 2000 2500 ਦਾ ਪੀਸ ਹੈ। ਇਹ ਵੀ ਨਾਲ ਜਾ ਰਹੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ। ਇੱਕ ਛੋਟੀਆਂ ਸਰਚ ਲਾਈਟਾਂ ਵੀ, ਉਹ ਵੀ ਦਿਖਾ ਦਿਓ। ਇਹ ਵੀ, ਇਹ 'ਚ ਟੋਰਚ ਨਹੀਂ, ਇਹ ਵੀ ਸਰਚ ਲਾਈਟਾਂ ਨੇ ਛੋਟੀਆਂ, ਟੋਰਚਾਂ ਵੱਖਰੀਆਂ ਜਾ ਰਹੀਆਂ। ਇਹ ਵੀ ਨਾਲ ਗੁਰੂ ਸਾਹਿਬ ਦੀ ਕਿਰਪਾ ਨਾਲ ਜਾ ਰਹੀਆਂ। ਹੋ ਸਕੇ ਇੱਕ ਮੈਡੀਸਨ ਕਿੱਟ ਅੱਗੋਂ ਫੜ ਲਓ ਤੇ ਉਹ ਵੀ ਸੰਗਤਾਂ ਨੂੰ ਦਿਖਾਤੀ ਜਾਵੇ, ਕਿਉਂਕਿ ਤੁਹਾਡਾ ਬੜਾ ਵੱਡਾ ਇਹ ਮੈਡੀਸਨ ਕਿੱਟ ਬਣਾਈ ਗਈ ਹੈ ਜੀ ਮਹਾਰਾਜ ਜੀ ਦੀ ਮਿਹਰ ਦੇ ਨਾਲ। ਇਹਦੇ ਵਿੱਚ ਵੇਖੋ ਪੱਟੀਆਂ, ਜ਼ਖਮਾਂ ਦੀ ਟਿਊਬ, ਪੇਟ ਦਰਦ ਦੀ ਦਵਾਈ, ਇਨਫੈਕਸ਼ਨ ਦੀ ਦਵਾਈ, ਜਿਹੜੀਆਂ ਬੁਖਾਰ ਦੀ ਦਵਾਈ, ਹਰ ਪੱਤੇ ਤੇ ਦਿੱਲੀ ਦੀਆਂ ਸੰਗਤਾਂ ਨੇ ਪਿਆਰ ਦੇ ਨਾਲ ਪੰਜਾਬੀ 'ਚ ਨਾਲ ਲਿਖਿਆ। ਇਹ ਸਮਾਨ ਅੱਜ ਜਾ ਰਿਹਾ, ਆਪ ਜੀ ਸੀਸ ਦੇਣਾ ਜੀ।
ਸਮਾਨ ਦੇ ਨਾਲ ਕਿੰਨੀਆਂ ਟੀਮਾਂ ਜਾ ਰਹੀਆਂ ਨੇ ਜੀ ਉੱਥੇ ਜਿਹੜੀਆਂ ਪਿੰਡਾਂ ਦੇ ਵਿੱਚ ਜਾਣਗੀਆਂ?
ਅਸੀਂ ਪਿਛਲੀ ਵਾਰੀ ਛੋਟੀਆਂ ਗੱਡੀਆਂ ਤੋਂ ਟਰਾਲੀਆਂ ਦੇ ਵਿੱਚ ਸਾਨੂੰ 2 ਘੰਟੇ ਲੱਗ ਗਏ, ਲੇਟ ਹੋ ਗਏ। ਅੱਜ ਅਸੀਂ ਟਰਾਲੀਆਂ ਇੱਥੇ ਮੰਗਾ ਲਈਆਂ, 7-8 ਗੱਡੀਆਂ ਛੋਟੀਆਂ ਟੀਮਾਂ ਜਾ ਰਹੀਆਂ ਨੇ ਨਾਲ, 2 ਟਰਾਲੀਆਂ ਜਾ ਰਹੀਆਂ ਨੇ ਨਾਲ, ਤਾਂ ਕਿ ਉੱਥੇ ਅਸੀਂ ਸਮੇਂ ਸਿਰ ਪਹੁੰਚ ਗਏ। ਤੇ ਜਿਹੜੀ ਕਿਉਂਕਿ ਇੱਧਰ ਪਾਣੀ ਜ਼ਿਆਦਾ, ਇੱਧਰ ਪਾਣੀ ਹਿਸਾਬ ਦਾ ਸੀ ਆਪਣਾ ਅਜਨਾਲਾ ਸਾਈਡ 'ਤੇ, ਇੱਧਰ ਪਾਣੀ ਜ਼ਿਆਦਾ। ਕੁਝ ਟੀਮਾਂ ਸਾਨੂੰ ਸ਼ਾਇਦ ਬੇੜੀ ਵਿੱਚ ਵੀ ਭੇਜਣੀਆਂ ਪੈਣ ਜਿੱਥੇ ਪਾਣੀ ਬਹੁਤ ਜ਼ਿਆਦਾ, 5-6 ਫੁੱਟ ਤੱਕ ਪਾਣੀ ਹੈ।
ਠੀਕ ਹੈ ਜੀ, ਧੰਨਵਾਦ ਜੀ।
ਹੋਰ ਕੋਈ ਵੇਖ ਲਓ ਪੁੱਛਣਾ ਚਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ ਜੀ, ਤੁਸੀਂ ਦੇਖਿਆ।